ਟ੍ਰੇਨ ਦੀ ਲੀਹ ਉੱਤੇ ਖੜ੍ਹੀ ਇਹ ਚੀਜ਼ ਏਅਰਪਲੇਨ, ਕਾਰ ਤੇ ਟ੍ਰੇਨ, ਇਹ ਤਿੰਨੇ ਚੀਜ਼ਾਂ ਨੂੰ ਮਿਲਾ ਕੇ ਇਨਵੈਂਟ ਕੀਤੀ ਗਈ ਸੀ। ਇਹਨੂੰ ਡਿਜ਼ਾਈਨ ਕੀਤਾ ਗਿਆ ਸੀ ਟ੍ਰੇਨ ਵਾਂਗੂ ਚੱਲਣ ਲਈ ਤੇ ਇਸ ਦੇ ਅੰਦਰ ਇੰਜਨ ਜਹਾਜ਼ ਦਾ ਲੱਗਾ ਸੀ ਤੇ ਬਾਹਰੋਂ ਬਾਡੀ ਇੱਕ ਕਾਰ ਦੀ ਤਰ੍ਹਾਂ ਡਿਜ਼ਾਈਨ ਕੀਤੀ ਜਾਂਦੀ ਆ। ਇਸ ਚੀਜ਼ ਨੂੰ ਇਨਵੈਂਟ ਕਰਨ ਵਾਲਾ ਸ਼ਖਸ ਵਲੇਰੀਅਨ ਆਈਵਾਨੋਵਿਚ ਰਸ਼ੀਆ ਦਾ ਰਹਿਣ ਵਾਲਾ ਸੀ ਤੇ ਇਸ ਲੜਕੇ ਦੀ ਉਮਰ ਉਦੋਂ ਸਿਰਫ 25 ਸਾਲ ਦੀ ਹੁੰਦੀ ਆ। ਰਸ਼ੀਆ ਦਾ ਵਸਨੀਕ ਵਲੇਰੀਅਨ ਸੰਨ 1921 ਵਿੱਚ ਸੋਵੀਅਤ ਆਫੀਸਰਸ ਲਈ ਡਰਾਈਵਿੰਗ ਦਾ ਕੰਮ ਕਰਦਾ ਸੀ ਤੇ ਉਹਨਾਂ ਟਾਈਮਾਂ ਵਿੱਚ ਰਸ਼ੀਆ ਦੀ ਇੱਕ ਸਾਈਡ ਤੋਂ ਦੂਜੀ ਸਾਈਡ ਤੱਕ ਜਾਣ ਲਈ ਕਾਫੀ ਸਮਾਂ ਖਰਾਬ ਹੋ ਜਾਂਦਾ ਸੀ। ਇਸੇ ਪ੍ਰੋਬਲਮ ਨੂੰ ਖਤਮ ਕਰਨ ਲਈ ਵਲੇਰੀਅਨ ਦੇ ਦਿਮਾਗ 'ਚ ਇੱਕ ਅਨੋਖਾ ਖਿਆਲ ਆਉਂਦਾ ਤੇ ਉਹ ਇੱਕ ਅਜਿਹੀ ਇਨਵੈਂਸ਼ਨ ਕਰਦਾ ਜੋ ਚੱਲੂਗੀ ਤਾਂ ਟ੍ਰੇਨ ਦੀ ਲੀਹ ਤੇ, ਇਸ ਦੇ ਅੰਦਰ ਇੰਜਣ ਹੋਊਗਾ ਜਹਾਜ਼ ਦਾ ਤੇ ਬਾਡੀ ਦਾ ਡਿਜ਼ਾਈਨ ਦਿੱਤਾ ਜਾਂਦਾ ਇੱਕ ਕਾਰ ਦੀ ਤਰ੍ਹਾਂ। ਇਸ ਚੀਜ਼ ਦੀ ਸਪੀਡ ਨੂੰ ਤੁਰੰਤ ਤੇਜ਼ ਕਰਨ ਲਈ ਇਸ ਦੇ ਪਿੱਛੇ ਇੱਕ ਪ੍ਰੋਪੈਲਰ ਵੀ ਲਾਇਆ ਜਾਂਦਾ, ਜੋ ਇਸ ਨੂੰ 140 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਬਹੁਤ ਘੱਟ ਸਮੇਂ ਦੇ ਅੰਦਰ ਪ੍ਰਾਪਤ ਕਰਵਾ ਦਿੰਦਾ ਸੀ। ਉਹਨਾਂ ਸਮਿਆਂ ਵਿੱਚ ਇੰਨੀ ਰਫ਼ਤਾਰ ਵਾਲੀ ਚੀਜ਼ ਬਣਾਉਣਾ ਇੱਕ ਬਹੁਤ ਵੱਡੀ ਇਨਵੈਂਸ਼ਨ ਸੀ ਤੇ ਇਹ ਇਨਵੈਂਸ਼ਨ ਨੂੰ ਨਾਮ ਦਿੱਤਾ ਜਾਂਦਾ ਐਰੋਵੈਗਨ। ਇਸ ਨੂੰ ਬਣਾਉਂਦੇ ਸਮੇਂ ਹੀ ਰਸ਼ੀਆ ਵਿੱਚ ਇਸ ਦੀ ਇੰਨੀ ਚਰਚਾ ਹੋ ਜਾਂਦੀ ਆ ਕਿ ਇਸ ਇਨਵੈਂਸ਼ਨ ਨੂੰ ਦੇਖਣ ਲਈ ਲੋਕ ਹੁਣ ਵੇਟ ਕਰਨ ਲੱਗ ਜਾਂਦੇ ਆ। 24 ਜੁਲਾਈ 1921 ਨੂੰ ਐਰੋਵੈਗਨ ਦੀ ਪਹਿਲੀ ਟੈਸਟ ਡਰਾਈਵ ਲਈ ਜਾਂਦੀ ਆ, ਜਿਸ ਵਿੱਚ ਮਾਸਕੋ ਤੋਂ 200 ਕਿਲੋਮੀਟਰ ਦੂਰ ਇੱਕ ਸ਼ਹਿਰ ਤੱਕ ਇਸ ਦੇ ਅੰਦਰ ਸਫ਼ਰ ਕੀਤਾ ਜਾਂਦਾ, ਜਿਸ ਦੌਰਾਨ ਇਸ ਵਿੱਚ ਇਸ ਦਾ ਇਨਵੈਂਟਰ ਵਲੇਰੀਅਨ ਤੇ ਉਸ ਦੇ ਨਾਲ ਕੁਝ ਸੋਵੀਅਤ ਆਫੀਸਰਸ ਵੀ ਮੌਜੂਦ ਹੁੰਦੇ ਆ। ਜਾਂਦੀ ਵਾਰੀ ਤਾਂ ਇਹਨਾਂ ਦਾ ਸਫ਼ਰ ਬਹੁਤ ਵਧੀਆ ਰਹਿੰਦਾ, ਪਰ ਵਾਪਸੀ ਦੌਰਾਨ ਐਰੋਵੈਗਨ ਲੀਹ ਤੋਂ ਉੱਤਰ ਜਾਂਦੀ ਆ ਤੇ ਇੱਕ ਵੱਡਾ ਖਤਰਨਾਕ ਐਕਸੀਡੈਂਟ ਹੁੰਦਾ, ਜਿਸ ਵਿੱਚ ਵਲੇਰੀਅਨ ਤੇ ਉਸ ਦੇ ਨਾਲ ਮੌਜੂਦ ਸੋਵੀਅਤ ਆਫੀਸਰਸ ਵੀ ਮਾਰੇ ਜਾਂਦੇ ਆ। ਇਹ ਉਹ ਐਕਸੀਡੈਂਟ ਹੁੰਦਾ ਜਿਸ ਵਿੱਚ ਵਲੇਰੀਅਨ ਆਪਣੀ ਹੀ ਇਨਵੈਂਸ਼ਨ ਦਾ ਸ਼ਿਕਾਰ ਹੋ ਜਾਂਦਾ ਤੇ ਹਾਦਸੇ ਵਿੱਚ ਮਾਰਿਆ ਜਾਂਦਾ। ਆਓ ਜਾਣਦੇ ਹਾਂ ਅਜਿਹੀ ਇੱਕ ਹੋਰ ਇਨਵੈਂਸ਼ਨ ਬਾਰੇ ਜਿਸ ਨੇ ਆਪਦੀ ਇਨੀਸ਼ੀਅਲ ਸਟੇਜ ਤੇ ਆਪਣੇ ਹੀ ਇਨਵੈਂਟਰ ਦੀ ਜਾਨ ਲੈ ਲਈ ਸੀ। ਇੰਗਲੈਂਡ ਦੇ ਸ਼ਹਿਰ ਪਲੇਮਾਊਥ ਤੋਂ ਦੂਰ ਸਮੁੰਦਰ ਦੇ ਅੰਦਰ ਇੱਕ ਅਜਿਹਾ ਏਰੀਆ ਪੈਂਦਾ ਜਿੱਥੇ 19 ਕਿਲੋਮੀਟਰ ਦੂਰ ਤੱਕ ਪੱਥਰ ਨਿਕਲੇ ਹੋਏ ਆ। 17ਵੀਂ ਸੈਂਚੁਰੀ ਦੇ ਦੌਰ ਵਿੱਚ ਇੱਕ ਇੰਜੀਨੀਅਰ ਹੈਨਰੀ ਵਿਨਸਟੈਨਲੀ ਇਹ ਜਗ੍ਹਾ ਦੇ ਨੇੜਿਓਂ ਆਪਣੀਆਂ 5 ਸ਼ਿਪਸ ਲੈ ਕੇ ਜਾ ਰਿਹਾ ਹੁੰਦਾ। ਰਾਤ ਦੇ ਹਨੇਰੇ ਵਿੱਚ ਉਹਨਾਂ ਨੂੰ ਇਹ ਪੱਥਰ ਦਿਖਾਈ ਨਹੀਂ ਦਿੰਦੇ ਤੇ ਹੈਨਰੀ ਦੀਆਂ 2 ਸ਼ਿਪਸ ਪੱਥਰਾਂ ਨਾਲ ਟਕਰਾ ਜਾਂਦੀਆਂ ਤੇ ਟੁੱਟ ਕੇ ਤਬਾਹ ਹੋ ਜਾਂਦੀਆਂ। ਇੱਕ ਇੰਜੀਨੀਅਰ ਹੋਣ ਦੇ ਨਾਲ ਹੈਨਰੀ ਨੂੰ ਇਹ ਜਗ੍ਹਾ ਬਾਕੀ ਹੋਰ ਜਹਾਜ਼ਾਂ ਦੇ ਇੱਥੋਂ ਜਾਣ ਲਈ ਖਤਰਨਾਕ ਲੱਗਦੀ ਆ ਤੇ ਉਹ ਇੱਕ ਇਨਵੈਂਸ਼ਨ ਕਰਨ ਬਾਰੇ ਸੋਚਦਾ ਤੇ ਸੰਨ 1696 ਵਿੱਚ ਹੈਨਰੀ ਇੱਕ ਲਾਈਟ ਹਾਊਸ ਦੀ ਇਨਵੈਂਸ਼ਨ ਕਰਦਾ, ਜਿਸ ਨੂੰ ਬਣਾਇਆ ਜਾਂਦਾ ਲੱਕੜ ਤੇ ਗ੍ਰੇਨਾਈਟ ਨਾਲ ਤੇ ਇਹ ਲਾਈਟ ਹਾਊਸ 115 ਫੁੱਟ ਉੱਚਾ ਹੁੰਦਾ, ਜਿਸ ਦੇ ਟੌਪ ਤੇ 60 ਮੋਮਬੱਤੀਆਂ ਨੂੰ ਜਲਾਇਆ ਜਾਂਦਾ ਸੀ ਤੇ ਇਹ ਰੌਸ਼ਨੀ ਰਾਤ ਨੂੰ ਪਾਣੀ ਵਿੱਚੋਂ ਦੀ ਲੰਘ ਰਹੇ ਜਹਾਜ਼ਾਂ ਦੇ ਕੈਪਟਨਾਂ ਨੂੰ ਦੂਰ ਤੋਂ ਹੀ ਇਹਨਾਂ ਪੱਥਰਾਂ ਬਾਰੇ ਪਤਾ ਲਵਾ ਦਿੰਦੀ ਸੀ, ਜਿਸ ਨਾਲ ਉਹ ਆਪਣੇ ਜਹਾਜ਼ ਦੀ ਦਿਸ਼ਾ ਬਦਲ ਲੈਂਦੇ ਸੀ ਤੇ ਇਹਨਾਂ ਪੱਥਰਾਂ ਤੋਂ ਟਕਰਾਉਣ ਤੋਂ ਬਚ ਜਾਂਦੇ ਸੀ। ਅਗਲੇ 7 ਸਾਲਾਂ ਤੱਕ ਹੈਨਰੀ ਦਾ ਬਣਾਇਆ ਹੋਇਆ ਇਹ ਲਾਈਟ ਹਾਊਸ ਸ਼ਿਪਸ ਨੂੰ ਆਪਣੀ ਦਿਸ਼ਾ ਦਿਖਾਉਂਦਾ ਰਿਹਾ ਤੇ ਇੱਕ ਦਿਨ ਹੈਨਰੀ ਖੁਦ ਇਸ ਲਾਈਟ ਹਾਊਸ ਵਿੱਚ ਜਦੋਂ ਮੌਜੂਦ ਹੁੰਦਾ, ਸਮੁੰਦਰ ਵਿੱਚ ਇੱਕ ਖਤਰਨਾਕ ਤੂਫਾਨ ਆਉਂਦਾ, ਤੇਜ਼ ਹਵਾ ਤੇ ਸਮੁੰਦਰ ਦੀਆਂ ਉੱਚੀਆਂ ਲਹਿਰਾਂ ਲਾਈਟ ਹਾਊਸ ਨੂੰ ਬਹਾ ਕੇ ਲੈ ਜਾਂਦੀਆਂ ਤੇ ਹੈਨਰੀ ਆਪਣੇ ਹੀ ਡਿਜ਼ਾਈਨ ਕੀਤੇ ਹੋਏ ਲਾਈਟ ਹਾਊਸ ਦੇ ਅੰਦਰ ਮਾਰਿਆ ਜਾਂਦਾ।
ਅੱਜ ਦੀ ਆਪਣੀ ਇਹ ਵੀਡੀਓ ਇੱਥੇ ਹੀ ਐਂਡ ਹੁੰਦੀ ਆ ਤੇ ਆਪਾਂ ਹੁਣ ਮਿਲਦੇ ਆ ਨੈਕਸਟ ਕਿਸੇ ਹੋਰ ਵਧੀਆ ਇੰਟਰਸਟਿੰਗ ਵੀਡੀਓ ਦੇ ਵਿੱਚ।